ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਪਿੰਡ ਕੋਟਲਾ ਗੁੱਜਰਾਂ, ਜ਼ੋਨ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਖੜ੍ਹੇ ਹਾਂ। ਅਸੀਂ ਜਿਹੜਾ ਪੰਜ ਫਰਵਰੀ ਨੂੰ ਪੰਜਾਬ ਦੇ ਅੰਦਰ ਮੰਤਰੀਆਂ ਐਮਐਲਏਆਂ ਦੇ ਇੱਕ ਦਿਨਾਂ ਘਰਾਂ ਦੇ ਅੱਗੇ ਜਿਹੜੇ ਧਰਨੇ ਲੱਗਣੇ ਹੈਗੇ ਆ, ਉਹਦੀ ਤਿਆਰੀ ਵਿੱਚ ਜੁਟੇ ਹੋਏ ਆ। ਅੱਜ ਵੱਡਾ ਇਕੱਠ ਕੀਤਾ ਕੋਟਲਾ ਗੁੱਜਰਾਂ ਦੇ ਵਿੱਚ ਔਰ ਉਹਦੀਆਂ ਤਿਆਰੀਆਂ ਅੰਮ੍ਰਿਤਸਰ ਜ਼ਿਲ੍ਹਾ ਈਟੀਓ ਹਰਭਜਨ ਸਿੰਘ ਜਿਹੜਾ ਨਿਊ ਅੰਮ੍ਰਿਤਸਰ ਦੇ ਵਿੱਚ ਹੈਗਾ ਵਾ, ਉਹਦੇ ਘਰ ਦੇ ਅੱਗੇ ਜਿਹੜਾ ਧਰਨਾ ਲੱਗਣਾ, ਉਹਦੀਆਂ ਉੱਥੇ ਤਿਆਰੀਆਂ ਜੁਟਿਆ ਹੋਇਆ। ਇਸ ਕਰਕੇ ਸਾਰੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ, ਭੈਣਾਂ ਦੇ ਚਰਨਾਂ 'ਚ ਬੇਨਤੀ ਆ ਵੀ ਜੇ ਆਪਣੀਆਂ ਮੰਗਾਂ ਮਨਾਉਣੀਆਂ ਹੈਗੀਆਂ ਵਾ ਤਾਂ ਫਿਰ ਸਾਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਪਹੁੰਚਣਾ ਚਾਹੀਦਾ। ਹਰੇਕ ਪਿੰਡ ਦੇ ਵਿੱਚੋਂ ਦੁੱਧ, ਪ੍ਰਸ਼ਾਦੇ, ਲੰਗਰ ਵੀ ਲੈ ਕੇ ਆਉਣਾ ਤੇ ਵੱਡੀ ਤੋਂ ਵੱਡੀ ਗਿਣਤੀ ਲੈ ਕੇ ਆਉਣੀ ਆ। ਉਹਦੇ ਵਿੱਚ ਅਸੀਂ ਸ਼ੰਭੂ ਖਨੌਰੀ ਤੇ ਜਿਹੜਾ ਜ਼ਬਰ ਹੋਇਆ, ਜਿਹੜਾ ਉੱਥੇ ਉਹਦਾ ਮੁਆਵਜ਼ਾ ਰਹਿੰਦਾ ਵਾ ਤਿੰਨ ਕਰੋੜ ਸਤੱਤਰ ਲੱਖ, ਉਹਦੀ ਮੰਗ, ਜਿਹੜੇ ਸ਼ਹੀਦ ਹੋਏ ਆ, ਜਿਹੜੇ ਜ਼ਖਮੀ ਹੋਏ ਆ, ਜਿਨ੍ਹਾਂ ਪੁਲਿਸ ਅਧਿਕਾਰੀਆਂ ਨੇ ਜ਼ਬਰ ਕੀਤਾ ਕਿਸਾਨਾਂ ਤੇ, ਇਹਨਾਂ ਦਾ ਇਨਸਾਫ, ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ, ਇਹਦੇ ਨਾਲ ਜਿਹੜਾ ਕੇਂਦਰ ਲੈ ਕੇ ਆ ਰਿਹਾ ਕਾਨੂੰਨ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ, ਸੀਡ ਐਕਟ, ਮਜ਼ਦੂਰਾਂ ਦੀ ਮਨਰੇਗਾ ਖੋਹ ਲਈ ਗਈ ਆ, ਚਾਰ ਲੇਬਰ ਕੋਡ ਜਿਹੜੇ ਨੇ ਉਹ ਜਿਹੜੇ ਧੱਕੇ ਨਾਲ ਲਾਗੂ ਕੀਤੇ ਜਾ ਰਹੇ ਨੇ, ਇਹਨਾਂ ਸਾਰਿਆਂ ਤੇ ਆਪਾਂ ਗੱਲ ਕਰਾਂਗੇ। ਇਹਦੇ ਨਾਲ ਦੀ ਨਾਲ ਅੱਜ ਕੇਂਦਰ ਦਾ ਬਜਟ ਪੇਸ਼ ਹੋ ਰਿਹਾ। ਬਜਟ ਤੇ ਪੱਤਰਕਾਰਾਂ ਦੇ ਫੋਨ ਵੀ ਆ ਰਹੇ ਆ। ਦੇਖੋ, ਜਿਹੜੀਆਂ ਗਲੋਬਲਾਈਜੇਸ਼ਨ ਦੀਆਂ ਨੀਤੀਆਂ, ਜਿਹੜੀਆਂ ਕਾਰਪੋਰੇਟ ਦੀਆਂ ਨੀਤੀਆਂ, ਉਹਨਾਂ ਤੋਂ ਆਸ ਨਹੀਂ ਹੈਗੀ ਸਾਨੂੰ ਕੋਈ ਵੀ ਇਹ ਬਜਟ ਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਆਮ ਜਨਤਾ ਲਈ ਕੁਝ ਆਊਗਾ। ਜਿਹੜਾ ਅਸੀਂ ਸਰਵੇ ਵੇਖਿਆ, ਕਹਿੰਦੇ ਵੀ ਜਿੰਨੀ ਸਾਡੇ ਦੇਸ਼ ਦੀ ਜੀਡੀਪੀ ਆ, ਉਹਦਾ ਚੁਰਾਨਵੇਂ ਪਰਸੈਂਟ, ਚੁਰੰਜਾ ਪਰਸੈਂਟ, ਨੱਬੇ ਪੰਜਾਹ ਚਾਰ ਚੁਰੰਜਾ ਪਰਸੈਂਟ ਜੀਡੀਪੀ ਦਾ ਕਰਜ਼ਾ ਸਾਡੇ ਮੁਲਕ ਤੇ ਚੜ੍ਹ ਗਿਆ। ਜਿੱਦਣ ਮੋਦੀ ਸਾਹਿਬ ਆਏ ਸੀਗੇ, ਪੈਂਹਠ ਲੱਖ ਕਰੋੜ ਰੁਪਈਏ ਦਾ ਕਰਜ਼ਾ ਹੋਊਗਾ ਦੇਸ਼ ਦਾ। ਅੱਜ ਦੋ ਪੁਆਇੰਟ ਦੋ ਪੰਜ ਲੱਖ ਕਰੋੜ ਰੁਪਈਆ ਕਿਸਾਨਾਂ ਦੇ ਸਿਰ ਜਿਹੜਾ ਵਾ, ਦੇਸ਼ ਦੇ ਸਿਰ ਚੜਾ ਵਾ, ਕਰਜ਼ਾ ਚੜ੍ਹ ਗਿਆ ਹੈਗਾ। ਚਾਰ ਲੱਖ ਰੁਪਈਆ ਹਰੇਕ ਭਾਰਤੀ ਨਾਗਰਿਕ ਨੇ ਉਹ ਉਹਦੇ ਸਿਰ ਤੇ ਬੋਝ ਹੋ ਗਿਆ। ਔਰ ਫਿਰ ਤੁਸੀਂ ਇਹਨਾਂ ਕੋ ਕੀ ਆਸ? ਇਹ ਗੱਲਾਂ ਸ਼ਾਇਦ ਮੇਨ ਸਟ੍ਰੀਮ ਮੀਡੀਆ ਦੇ ਉੱਤੇ ਨਾ ਚੱਲਣ, ਕਿਉਂਕਿ ਉਹਨਾਂ ਨੇ ਇਹ ਚੀਜ਼ਾਂ ਦੱਸਣੀਆਂ ਵੀ ਨਹੀਂ ਹੈਗੀਆਂ। ਔਰ ਨਾ ਤਾਂ ਸਾਨੂੰ ਲੱਗਿਆ ਵੀ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਕਰਜ਼ਾ ਮਾਫੀ ਕਰਨੀ ਆ, ਉਹਦੇ ਤੇ ਸਰਕਾਰ ਦਾ ਕੁਝ ਧਿਆਨ ਹੈਗਾ, ਨਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਕੁਝ ਧਿਆਨ ਹੈਗਾ, ਜਾਂ ਜਿਹੜਾ ਮਨਰੇਗਾ ਦਾ ਬਜਟ ਕੱਟ ਲਿਆ ਉਹ ਦੇਣਾ, ਉਹਦਾ ਕੋਈ ਖਿਆਲ ਹੈਗਾ। ਔਰ ਨਾ ਇਸ ਬਜਟ ਦੇ ਵਿੱਚ ਜਿਹੜਾ ਐਡਾ ਵੱਡਾ ਮਸਲਾ ਵਾ ਵੀ ਸਿੱਖਿਆ ਖੇਤਰ, ਉਹਦੇ ਤੇ ਕੋਈ ਪੈਸੇ ਆ, ਨਾ ਸਿਹਤ ਸਹੂਲਤਾਂ ਤੇ ਕੋਈ ਪੈਸਾ ਖਰਚਿਆ ਜਾ ਰਿਹਾ। ਇਹ ਤੋਂ ਅਗਾਂਹ ਬੇਰੁਜ਼ਗਾਰੀ ਤੇ ਕੋਈ ਧਿਆਨ ਹੀ ਨਹੀਂ ਹੈਗਾ। ਜਿੰਨੇ ਸਰਕਾਰੀ ਅਦਾਰੇ ਆ, ਕਰੋੜਾਂ ਅਸਾਮੀਆਂ ਜਿਹੜੀਆਂ ਉਹ ਖਾਲੀ ਪਈਆਂ ਨੇ, ਉਹਦੇ ਭਰਨ ਬਾਰੇ ਕੋਈ ਸਰਕਾਰ ਉਹਦਾ ਫੈਸਲਾ ਨਹੀਂ ਕਰ ਰਹੀ ਹੈਗੀ। ਤੋ ਮੇਨ ਸਟ੍ਰੀਮ ਮੀਡੀਆ ਪੂਰੀ ਤਰ੍ਹਾਂ ਸਰਕਾਰ ਦੇ ਹੱਕ ਵਿੱਚ ਵਾਹ ਵਾਹ ਵਾਹੀ ਖੱਟੂਗਾ, ਇਹ ਕਹੂਗਾ ਵੀ ਭਾਰਤ ਵਿਸ਼ਵ ਗੁਰੂ ਬਣ ਚੱਲਿਆ ਵਾ।
ਭਾਰਤ ਦਾ ਗਰੀਬੀ ਦੇ ਵਿੱਚ ਇੰਡੈਕਸ ਕਿੱਥੇ ਖੜਾ ਵਾ, ਇਹ ਗੱਲਾਂ ਨਹੀਂ ਦੱਸੂਗਾ। ਸੋ ਇਸ ਕਰਕੇ ਬਹੁਤੀਆਂ ਉਮੀਦਾਂ ਨਹੀਂ ਰੱਖਣੀਆਂ ਚਾਹੀਦੀਆਂ ਕਿਸਾਨਾਂ ਮਜ਼ਦੂਰਾਂ ਨੂੰ। ਜਦੋਂ ਕਿਤੇ ਇਲੈਕਸ਼ਨ ਦਾ ਵਰਾ ਹੋਊਗਾ, ਜਿੰਨਾ ਸੂਬਿਆਂ ਵਿੱਚ ਇਲੈਕਸ਼ਨ ਹੁੰਦੀ ਆ, ਉਹਦੇ ਲਈ ਥੋੜਾ ਬਹੁਤਾ ਉਹ ਕਰ ਲੈਂਦੇ ਵੀ ਹੁਣ ਵੋਟਾਂ ਲੈਣੀਆਂ, ਉਦੋਂ ਬਾਅਦ ਕੁਝ ਵੀ ਇਲੈਕਸ਼ਨ ਦੇ ਵਿੱਚ ਸਾਡੇ ਬਜਟ ਦੇ ਵਿੱਚ ਕੁਝ ਨਹੀਂ ਹੈਗਾ।